ਹਾਂਜੀ ਦੋਸਤੋ, ਸੋਸ਼ਲ ਮੀਡੀਆ ਅਕਾਊਂਟ ਉੱਪਰ ਮਸ਼ਹੂਰ ਮੋਟਾ ਕੀਰਤ ਤੇ ਤਨੂ ਸਰੋਈ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਸਮਾਂ ਪਹਿਲਾਂ ਜੋ ਕਿ ਇਹ ਦੋਨੋਂ ਕਾਫੀ ਵਧੀਆ ਮਿੱਤਰ ਸਨ ਤੇ ਕਾਫੀ ਵਧੀਆ ਰਿਲੇਸ਼ਨਸ਼ਿਪ ਦੇ ਵਿੱਚ ਵੀ ਸਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਤਨੂ ਸਰੋਈ ਵੱਲੋਂ ਜੋ ਕਿ ਹੈ ਮੋਟੇ ਕੀਰਤ ਦਾ ਸਾਥ ਛੱਡ ਦਿੱਤਾ ਗਿਆ ਹੈ, ਜੋ ਕਿ ਉਹ ਸੁੱਖ ਰਤੀਏ ਨਾਲ ਜੋ ਕਿ ਹੈ ਵੀਡੀਓਜ਼ ਬਣਾਉਂਦੀ ਹੈ ਤੇ ਉਸ ਨਾਲ ਜੋ ਕਿ ਕੰਮ ਕਰਦੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਟੇ ਕੀਰਤ ਵੱਲੋਂ ਜੋ ਕਿ ਹੈ ਤਨੂ ਸਰੋਈ ਵੱਲੋਂ ਜੋ ਕਿ ਵੱਡਾ ਰਿਪਲਾਈ ਕੀਤਾ ਗਿਆ ਹੈ। ਬਾਕੀ ਦੋਸਤੋ, ਤੁਸੀਂ ਚੱਲਦੀ ਵੀਡੀਓ ਵਿੱਚ ਨਿੱਕੀਆਂ ਨਿੱਕੀਆਂ ਕਲਿੱਪਾਂ ਦੇਖ ਹੀ ਰਹੇ ਹੋ ਕਿ ਜਿਸ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਜੋ ਕਿ ਹੈ ਮੋਟੇ ਕੀਰਤ ਵੱਲੋਂ ਤਨੂ ਸਰੋਈ ਦੀਆਂ ਜੋ ਕਿ ਹੈ ਗਲਤ ਵੀਡੀਓ ਜੋ ਕਿ ਹੈ ਸੋਸ਼ਲ ਮੀਡੀਆ ਅਕਾਊਂਟ ਉੱਪਰ viral ਕਰ ਦਿੱਤੀਆਂ ਗਈਆਂ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਤੋਂ ਬਾਅਦ ਜੋ ਕਿ ਹੈ ਤਨੂ ਸਰੋਈ ਤੇ ਮੋਟੇ ਕੀਰਤ ਵਿੱਚ ਕਾਫੀ ਜ਼ਿਆਦਾ ਕੰਟਰੋਵਰਸ ਵੀ ਹੋਈ ਸੀ। ਬਾਕੀ ਦੋਸਤੋ, ਮੋਟੇ ਕੀਰਤ ਵੱਲੋਂ ਜਦੋਂ ਕਿ ਇਹ ਵੀਡੀਓਜ਼ viral ਕੀਤੀਆਂ ਗਈਆਂ, ਉਸ ਤੋਂ ਬਾਅਦ ਜੋ ਕਿ ਹੈ ਤਨੂ ਸਰੋਈ ਵੱਲੋਂ ਉਸ ਵਿੱਚ ਕੋਈ ਵੀ ਰਿਐਕਸ਼ਨ ਨਹੀਂ ਦਿੱਤਾ ਗਿਆ ਤੇ ਨਾ ਕੋਈ ਰਿਪਲਾਈ ਦਿੱਤਾ ਗਿਆ ਹੈ। ਬਾਕੀ ਦੋਸਤੋ, ਤੁਸੀਂ ਅੱਗੇ ਇੱਕ ਵਾਰ ਇੱਕ ਪੂਰੀ ਵੀਡੀਓ ਜ਼ਰੂਰ ਦੇਖਿਓ, ਜਿਸ ਵਿੱਚ ਮੋਟੇ ਕੀਰਤ ਵੱਲੋਂ ਜੋ ਕਿ ਹੈ ਤਨੂ ਸਰੋਈ ਨੂੰ ਕੀ ਕੁਝ ਕਿਹਾ ਗਿਆ ਹੈ।
ਹਾਂਜੀ, ਕਿੱਦਾਂ ਜੀ? ਤੁਸੀਂ ਮੇਰੀ ਵੀਡੀਓ ਚੈੱਕ ਕਰ ਸਕਦੇ ਹੋ, ਮੈਂ ਜੋ ਕਿਹਾ ਉਹ ਕਰਕੇ ਦਿਖਾਉਣਾ। ਤੇ ਤਨੂ ਜੀ, ਜਿਹੜੀ ਵੀਡੀਓ ਸੁੱਖ ਨੇ ਤੁਹਾਡੇ ਤੋਂ ਡਿਲੀਟ ਕਰਾਈ ਸੀ ਮੇਰੇ ਫੋਨ ਚੋਂ, ਉਹ ਵੀਡੀਓ ਅੱਜ ਵੀ ਮੇਰੇ ਫੋਨ 'ਚ ਹੈ, ਕਿਉਂਕਿ ਮੈਂ ਸਨੈਪਚੈਟ ਦਾ ਸਾਰਾ ਬੈਕਅਪ ਮਾਰ ਲਿਆ ਡਾਟਾ। ਤੇ ਹੁਣ ਤੁਸੀਂ ਉਹ ਵੀ ਵੀਡੀਓ ਜਲਦੀ ਦੇਖਿਓ ਆਪਣੀ, ਜਿੱਥੇ ਤੁਸੀਂ ਵਾਸ਼ਰੂਮ ਕੋਲੇ ਖੜੇ ਹੋ ਤੇ ਤੁਹਾਡੇ
ਬਾਕੀ ਦੋਸਤੋ, ਤੁਸੀਂ ਇਸ ਮੁੱਦੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।